ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਦੀ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ, ਗਰਮੀਆਂ, ਸਰਦੀਆਂ, ਪਾਰਟੀ ਵੇਅਰ, ਕੈਜੂਅਲ ਸੂਟ ਸਾਰੇ ਹੀ ਤਰ੍ਹਾਂ ਦੇ ਲੈ ਕੇ ਆਉਂਦੇ ਆ। ਤੇ ਅੱਜ ਦੇ ਸੂਟ ਕਾਟਨ ਵੀਅਰ ਹੋਣਗੇ, ਇੱਕਦਮ ਪਿਓਰ ਕਾਟਨ ਦੇ ਸੂਟ ਆ, ਡਿਜ਼ਾਈਨਰ ਸੂਟ ਹੋਣਗੇ, ਪ੍ਰਿੰਟਿੰਗ ਬਹੁਤ ਹੀ ਪਿਆਰੀ, ਨਾਲ ਪ੍ਰਿੰਟਡ ਦੁਪੱਟਾ ਵੀ ਆਏਗਾ। ਰੇਟ ਹੋਏਗਾ ਸਿਰਫ ਤਿੰਨ ਸੌ ਪਚਾਨਵੇਂ ਵਿਦ ਸ਼ਿਪਿੰਗ, ਠੀਕ ਹੈ ਜੀ। ਕੋਈ ਵੀ ਤੁਹਾਨੂੰ ਐਕਸਟਰਾ ਸ਼ਿਪਿੰਗ ਚਾਰजेस ਨਹੀਂ ਦੇਣਾ ਪਏਗਾ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਬੁਕਿੰਗ ਦਾ ਨੰਬਰ ਹੋਏਗਾ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੀ ਆ ਵਿਦ ਰੇਟ, ਠੀਕ ਹੈ ਜੀ। ਸਾਰੇ ਹੀ ਸੂਟਾਂ ਦਾ ਰੇਟ ਹੋਏਗਾ ਤਿੰਨ ਸੌ ਨੜਿੰਨਵੇਂ ਓਨਲੀ। ਤੇ ਪ੍ਰਿੰਟਿੰਗ ਤੁਸੀਂ ਚੈੱਕ ਕਰਦੇ ਜਾਣਾ। ਸਭ ਤੋਂ ਪਹਿਲੇ ਆਏਗੀ ਮਸਟਰਡ ਟੋਨ, ਬਹੁਤ ਹੀ ਪਿਆਰਾ। ਇਸ ਤਰ੍ਹਾਂ ਨੈਕ ਲਾਈਨ ਦੀ ਪੂਰੀ ਤੁਹਾਨੂੰ ਫਿਨਿਸ਼ਿੰਗ ਮਿਲੇਗੀ, ਡਿਜ਼ਾਈਨਰ ਜਿਹੜੀ ਨੈਕ ਲਾਈਨ ਮਿਲੇਗੀ। ਇਹ ਨੈਕ ਲਾਈਨ ਜਿਹੜੀ ਆ ਫਲੈਕਸੀਬਲ ਆ, ਤੁਸੀਂ ਇਹਨੂੰ ਕਿਤੇ ਵੀ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ, ਆਪਣੀ ਲੈਂਥ ਦੇ ਅਕੋਰਡਿੰਗ। ਨਾਲ ਆਏਗੀ ਇਸ ਤਰ੍ਹਾਂ ਬਾਰਡਰ ਲਾਈਨ, ਬਹੁਤ ਸੋਹਣੀ ਬਾਰਡਰ ਲਾਈਨ ਆ, ਤੇ ਨਾਲ ਪ੍ਰਿੰਟਡ ਜਿਹੜਾ ਆ ਉਹ ਆਏਗਾ ਬਾਟਮ, ਠੀਕ ਹੈ ਜੀ। ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ, ਫਲਾਵਰਸ ਵਾਲੀ ਪ੍ਰਿੰਟਿੰਗ ਆਏਗੀ ਸ਼ਰਟ ਦੀ, ਬਾਟਮ ਵਾਲੀ ਪ੍ਰਿੰਟਿੰਗ ਜਿਹੜੀ ਆ ਉਹ ਥੋੜੀ ਆਏਗੀ ਨੈਰੋ। ਨਾਲ ਆਏਗਾ ਸ਼ਿਫੋਨ ਦਾ ਦੁਪੱਟਾ, ਇੱਕਦਮ ਖੁੱਲਾ ਡੁੱਲਾ ਦੁਪੱਟਾ ਮਿਲੇਗਾ, ਪ੍ਰਿੰਟਿੰਗ ਬਹੁਤ ਸੋਹਣੀ ਆ, ਸੇਮ ਟੋਨ ਦਾ ਆਏਗਾ ਦੁਪੱਟਾ, ਠੀਕ ਹੈ ਜੀ। ਸਾਰਾ ਹੀ ਸੂਟ ਜਿਹੜਾ ਵਾ ਉਹ ਸੇਮ ਕਲਰ ਦਾ ਹੋਏਗਾ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਮੰਗਵਾ ਸਕਦੇ ਹੋ। ਇਸ ਡਿਜ਼ਾਈਨਿੰਗ ਦੇ ਵਿੱਚ ਤੁਹਾਨੂੰ ਕਾਫੀ ਕਲਰ ਮਿਲ ਜਾਣਗੇ, ਕਲਰ ਆਪਸ਼ਨ ਹਜੇ ਤੁਹਾਡੇ ਕੋਲ ਕਾਫੀ ਆ। ਅਵੇਲੇਬਿਲਿਟੀ ਚੈੱਕ ਕਰਾ ਕੇ ਤੁਸੀਂ ਜਿਹੜਾ ਇਹਨਾਂ ਸੂਟਾਂ ਨੂੰ ਆਰਡਰ ਕਰ ਸਕਦੇ ਹੋ। ਅਗਲਾ ਆਏਗਾ ਪਰਪਲ ਸ਼ੇਡ ਆ, ਠੀਕ ਹੈ। ਇਹ ਥੋੜਾ ਬਲੂਇਸ਼ ਲੱਗਦਾ ਪਿਆ ਹੈ ਵੀਡੀਓ ਦੇ ਵਿੱਚ, ਪਰ ਇਹ ਪਰਪਲ ਸ਼ੇਡ ਆਏਗੀ, ਬਹੁਤ ਸੋਹਣਾ ਕਲਰ ਹੈ। ਪ੍ਰਿੰਟਿੰਗ ਜਿਹੜੀ ਆ ਇਸ ਦੇ ਵਿੱਚ ਆਏਗੀ, ਬਾਟਮ ਦੀ ਪ੍ਰਿੰਟਿੰਗ ਆਏਗੀ ਇਵੇਂ ਦੀ, ਠੀਕ ਹੈ, ਬਹੁਤ ਸੋਹਣੀ ਇੱਕਦਮ ਕ੍ਰਾਸ ਟਾਈਪ ਪ੍ਰਿੰਟਿੰਗ ਆਏਗੀ। ਬਾਰਡਰ ਲਾਈਨ ਬਹੁਤ ਸੋਹਣੀ ਬਣੀ ਆ, ਨਾਲ ਆਏਗੀ ਨੈਕ ਲਾਈਨ, ਠੀਕ ਹੈ ਜੀ। ਨੈਕ ਲਾਈਨ ਇੱਕਦਮ ਵਧੀਆ ਆ, ਬਟਨਸ ਵੀ ਮਿਲਣਗੇ ਨਾਲ, ਇਸ ਤਰ੍ਹਾਂ ਜਿਗ ਜੈਗ ਵਾਲੀ ਲੈਸ ਮਿਲੇਗੀ। ਬਾਟਮ ਨਾਲ ਦੀ ਤੇ ਸ਼ਰਟ ਨਾਲ ਦਾ ਜਿਹੜਾ ਆ ਉਹ ਫੈਬਰਿਕ ਯੂਜ਼ ਹੋਇਆ ਆ ਵਿਦ ਡਿਜ਼ਾਈਨਿੰਗ। ਨਾਲ ਆਏਗਾ ਸ਼ਿਫੋਨ ਦਾ ਦੁਪੱਟਾ, ਇੱਕਦਮ ਵਧੀਆ ਦੁਪੱਟਾ ਆ, ਠੀਕ ਹੈ ਜੀ। ਲਾਈਟ ਵੇਟਡ ਜਿਹਾ ਦੁਪੱਟਾ ਹੋਏਗਾ, ਈਜ਼ੀ ਕੈਰੀ ਕਰਨੇ ਹੋਣਗੇ। ਇਹ ਸੂਟਾਂ ਨੂੰ ਅਸੀਂ ਘਰ ਵੀ ਵੀਅਰ ਕਰ ਸਕਦੇ ਹਾਂ, ਬਾਹਰ ਵੀ ਜਿਹੜਾ ਹੈ ਉਹ ਪਾ ਕੇ ਜਾ ਸਕਦੇ ਹਾਂ। ਬਹੁਤ ਹੀ ਵਧੀਆ ਸੂਟ, ਕਲਰ ਬਹੁਤ ਸੋਹਣੇ ਨੇ ਇਹਨਾਂ ਦੇ ਵਿੱਚ। ਅਗਲੀ ਸ਼ੇਡ ਆ ਗਾਜਰੀ ਸ਼ੇਡ ਆ, ਠੀਕ ਹੈ ਜੀ, ਗਾਜਰੀ ਪਿੰਕੀ ਸ਼ੇਡ ਹੈ, ਕਲਰ ਬਹੁਤ ਪਿਆਰਾ ਆ, ਬਾਕੀ ਸਾਰੀ ਹੀ ਸੇਮ ਟੋਨ ਹੋਏਗੀ। ਨਾਲ ਆਏਗਾ ਪ੍ਰਿੰਟਡ ਦੁਪੱਟਾ, ਨਾਲ ਆਏਗਾ ਪ੍ਰਿੰਟਡ ਦੁਪੱਟਾ। ਇਸ ਤਰ੍ਹਾਂ ਆਏਗੀ ਇਸ ਦੀ ਬਾਟਮ, ਚੈੱਕ ਕਰਦੇ ਜਾਓ। ਕਲਰ ਤੁਹਾਡੀ ਚੋਇਸ ਦੇ ਅਕੋਰਡਿੰਗ ਤੁਸੀਂ ਕੋਈ ਵੀ ਕਲਰ ਚੂਜ਼ ਕਰ ਸਕਦੇ ਹੋ। ਦੁਪੱਟਾ ਚੈੱਕ ਕਰਦੇ ਜਾਣਾ, ਇੱਕਦਮ ਖੁੱਲਾ ਡੁੱਲਾ ਦੁਪੱਟਾ ਮਿਲੇਗਾ। ਰੇਟ ਹੋਏਗਾ ਤਿੰਨ ਸੌ ਨੜਿੰਨਵੇਂ ਓਨਲੀ। ਤੁਹਾਨੂੰ ਇੰਡੀਆ ਦੇ ਵਿੱਚ ਕੋਈ ਵੀ ਸ਼ਿਪਿੰਗ ਚਾਰजेस ਪੇ ਨਹੀਂ ਕਰਨੇ ਪੈਣਗੇ, ਠੀਕ ਹੈ ਜੀ। ਦੇਖੋ, ਚੈੱਕ ਕਰੋ, ਬਹੁਤ ਸੋਹਣੀ ਪ੍ਰਿੰਟਿੰਗ ਆ, ਸ਼ਰਟ ਵਾਲੀ ਪ੍ਰਿੰਟਿੰਗ ਵੀ ਆਉਂਦੀ ਆ, ਬਾਟਮ ਵਾਲੀ ਪ੍ਰਿੰਟਿੰਗ ਨਾਲ ਡਿਜ਼ਾਈਨਿੰਗ ਆਉਂਦੀ ਆ। ਬਹੁਤ ਸੋਹਣਾ ਕਲਰ ਆ, ਗਾਜਰੀ ਪਿੰਕੀ ਸ਼ੇਡ ਹੋਏਗੀ। ਆ ਅਗਲਾ ਇਸ ਦੇ ਵਿੱਚ ਕਲਰ ਆ ਡਾਰਕ ਫਰੋਜੀ ਸ਼ੇਡ।
ਚੈੱਕ ਕਰੋ, ਬਹੁਤ ਸੋਹਣੀ ਇਸ ਤਰ੍ਹਾਂ ਤੁਹਾਨੂੰ ਪੂਰੀ ਸ਼ਰਟ ਦੀ ਪ੍ਰਿੰਟਿੰਗ ਮਿਲੇਗੀ, ਠੀਕ ਹੈ ਜੀ। ਸਾਰੀ ਹੀ ਸ਼ਰਟ ਦੀ ਪ੍ਰਿੰਟਿੰਗ ਇਸ ਤਰ੍ਹਾਂ ਆ। ਵਾਈਟ ਕਲਰ ਦਾ ਕੰਬੀਨੇਸ਼ਨ ਹੁੰਦਾ ਆ ਸਾਰਿਆਂ ਦੇ ਨਾਲ। ਨੈਕ ਲਾਈਨ ਬਹੁਤ ਸੋਹਣੀ ਆ ਤੇ ਇਸ ਨੂੰ ਨੈਕ ਲਾਈਨ ਨੂੰ ਤੁਸੀਂ ਮਤਲਬ ਕਿਤੇ ਵੀ ਯੂਜ਼ ਕਰ ਸਕਦੇ ਹੋ। ਅਗਰ ਤੁਸੀਂ ਲੌਂਗ ਲੈਂਥ ਕਰਨੀ ਆ, ਹੋਰ ਉੱਪਰ ਕਰ ਸਕਦੇ ਹੋ, ਸ਼ਾਰਟ ਲੈਂਥ ਕਰਨੀ ਆ। ਇਹ ਇਹ ਜਿਹੜਾ ਇੱਕ ਸੀਨ ਦੇ ਨਾਲ ਹੀ ਜਿਹੜਾ ਹੈ ਉਹ ਜੁੜਿਆ ਆ, ਠੀਕ ਹੈ। ਤੁਸੀਂ ਇਹਨੂੰ ਜਿਹੜਾ ਵਾ ਉਹ ਉਤਾਰ ਕੇ ਕਿਤੇ ਵੀ ਯੂਜ਼ ਕਰ ਸਕਦੇ ਹੋ। ਅੱਗੇ ਆਏਗਾ ਬਾਰਡਰ ਲਾਈਨ। ਬਾਰਡਰ ਲਾਈਨ ਵੀ ਇੱਕਦਮ ਵਧੀਆ ਆਏਗੀ। ਬਾਟਮ ਤੇ ਨਾਲ ਸ਼ਰਟ ਵਾਲੀ ਜਿਹੜੀ ਆ ਉਹ ਨਾਲ ਆਏਗੀ ਲੈਸ, ਬਹੁਤ ਸੋਹਣੀ ਜਿਹੜੀ ਆ ਉਹ ਬਾਰਡਰ ਲਾਈਨ ਦੀ ਫਿਨਿਸ਼ਿੰਗ ਹੋਈ ਹੈ ਤੇ ਇਵੇਂ ਆਏਗਾ ਬਾਟਮ, ਠੀਕ ਹੈ। ਬਹੁਤ ਸੋਹਣੀ ਥੋੜੀ ਲਾਈਨਸ ਵਾਲੀ ਆਏਗੀ ਬਾਟਮ, ਬਹੁਤ ਹੀ ਪਿਆਰੀ ਬਾਟਮ ਆ। ਫਲਾਵਰਸ ਵਾਲੀ ਆਏਗੀ ਸ਼ਰਟ ਤੇ ਦੁਪੱਟਾ ਤੁਸੀਂ ਚੈੱਕ ਕਰੋ, ਇੱਕਦਮ ਇੱਕਦਮ ਆਏਗਾ ਸ਼ਿਫੋਨ ਦਾ ਦੁਪੱਟਾ ਜਾਂ ਡਿਜ਼ਾਈਨਰ ਦੁਪੱਟਾ ਮਿਲੇਗਾ, ਤਿੰਨ ਸੌ ਨੜਿੰਨਵੇਂ ਓਨਲੀ, ਠੀਕ ਹੈ ਜੀ। ਇਸ ਡਿਜ਼ਾਈਨਿੰਗ ਦੇ ਵਿੱਚ ਇਹ ਵਾਲੇ ਕਲਰ ਨੇ, ਫਰੋਜ਼ੀ ਡਾਰਕ ਹੋ ਗਿਆ, ਪਰਪਲ ਹੋ ਗਿਆ ਆ, ਪਿੰਕ ਸ਼ੇਡ ਹੋ ਗਈ ਆ ਤੇ ਮਸਟਰਡ ਟੋਨ। ਅਗਲੀ ਡਿਜ਼ਾਈਨਿੰਗ ਡਿਫਰੈਂਟ ਹੋਏਗੀ, ਰੇਟ ਹੋਏਗਾ ਤਿੰਨ ਸੌ ਪਚਾਨਵੇਂ, ਠੀਕ ਹੈ। ਇਹ ਥੋੜੀ ਲੀਵਸ ਵਾਲੀ ਪ੍ਰਿੰਟਿੰਗ ਆ, ਬਹੁਤ ਹੀ ਪਿਆਰੀ ਪ੍ਰਿੰਟਿੰਗ ਆ। ਮਹਿੰਦੀਆ ਟੋਨ ਦੇ ਵਿੱਚ ਜਿਵੇਂ ਸੂਟ ਆ। ਸਭ ਤੋਂ ਪਹਿਲਾਂ ਇਸ ਤਰ੍ਹਾਂ ਨੈਕ ਲਾਈਨ ਦੀ ਡਿਜ਼ਾਈਨਿੰਗ ਮਿਲੇਗੀ ਵਿਦ ਬਟਨਸ, ਵਿਦ ਲੈਸ ਤੇ ਇਵੇਂ ਆਏਗੀ ਬਾਰਡਰ ਲਾਈਨ ਦੀ ਡਿਜ਼ਾਈਨਿੰਗ, ਠੀਕ ਹੈ। ਇਸ ਦੇ ਵਿੱਚ ਬਾਟਮ ਦਾ ਫੈਬਰਿਕ ਵੀ ਯੂਜ਼ ਹੋਇਆ ਆ ਤੇ ਸ਼ਰਟ ਦੇ ਫੈਬਰਿਕ ਦੇ ਨਾਲ ਇੱਕਦਮ ਵਧੀਆ A one ਜਿਹੜੀ ਉਹ ਡਿਜ਼ਾਈਨਿੰਗ ਤੁਹਾਨੂੰ ਬਣਾ ਕੇ ਹੀ ਦਿੱਤੀ ਹੋਈ ਆ। ਤੇ ਇਵੇਂ ਆਏਗੀ ਇਸ ਦੀ ਬਾਰਡਰ ਦੀ ਡਿਜ਼ਾਈਨਿੰਗ ਬਾਟਮ ਦੀ, ਠੀਕ ਹੈ। ਬਾਟਮ ਦੀ ਡਿਜ਼ਾਈਨਿੰਗ ਬਹੁਤ ਪਿਆਰੀ, ਅੰਬੀਆਂ ਵਾਲੀ, ਫਲਾਵਰਸ ਵਾਲੀ, ਜਿਗ ਜੈਗ, ਮੀਨਸ ਕਿ ਬਹੁਤ ਪਿਆਰੀ ਜਿਹੜੀ ਉਹ ਡਿਜ਼ਾਈਨਿੰਗ ਹੈ ਤੇ ਲੀਵਸ ਵਾਲੀ ਡਿਜ਼ਾਈਨਿੰਗ ਆਏਗੀ ਸ਼ਰਟ ਦੀ। ਦੁਪੱਟਾ ਬਹੁਤ ਪਿਆਰਾ ਆ, ਦੁਪੱਟਾ ਆਏਗਾ ਸ਼ਿਫੋਨ ਦੇ ਵਿੱਚ ਦੁਪੱਟਾ ਆ। ਇਸ ਤਰ੍ਹਾਂ ਬਾਂਧਨੀ ਸਟਾਈਲ ਟਾਈਪ ਜਿਹੜਾ ਉਹ ਦੁਪੱਟਾ ਬਣਿਆ ਆ, ਇੱਕਦਮ ਵਧੀਆ ਲਾਈਟ ਵੇਟਡ ਜਿਹਾ ਦੁਪੱਟਾ ਹੋਏਗਾ। ਪ੍ਰਿੰਟਿੰਗ ਬਹੁਤ ਸੋਹਣੀ, ਇੱਕਦਮ ਟ੍ਰੈਂਡਿੰਗ ਵਿੱਚ ਚੱਲਣ ਵਾਲੀ ਪ੍ਰਿੰਟਿੰਗ ਹੈ, ਬਾਂਧਨੀ ਸਟਾਈਲ। ਅਗਲਾ ਜਿਹੜਾ ਆ ਉਹ ਥੋੜਾ ਮੋਰ ਪੰਖੀਆ ਸ਼ੇਡ ਆਏਗਾ, ਠੀਕ ਹੈ ਜੀ। ਮੋਰ ਪੰਖੀਆ ਜੀ ਸ਼ੇਡ ਆ, ਕਲਰ ਬਹੁਤ ਸੋਹਣਾ ਆ। ਸਾਰੇ ਹੀ ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਆਉਣਗੀਆਂ। ਇਸ ਤਰ੍ਹਾਂ ਨੈਕ ਲਾਈਨ ਵੀ ਬਣੀ ਆ ਤੇ ਬਾਰਡਰ ਲਾਈਨ ਦੀ ਫਿਨਿਸ਼ਿੰਗ ਵੀ ਹੋਈ ਆ, ਠੀਕ ਹੈ। ਇਸ ਦਾ ਜਿਹੜਾ ਬਾਟਮ ਹੈ, ਚੈੱਕ ਕਰਦੇ ਜਾਓ ਤੁਸੀਂ, ਇਵੇਂ ਦਾ ਹੋਏਗਾ। ਅੰਬੀਆਂ ਵਾਲੀ ਪ੍ਰਿੰਟਿੰਗ ਆ, ਥੋੜੀ ਥੋੜੀ ਫਲਾਵਰਸ ਵਾਲੀ, ਲਾਈਨਸ ਵਾਲੀ ਪ੍ਰਿੰਟਿੰਗ ਆ। ਕਲਰ ਬਹੁਤ ਪਿਆਰਾ ਆ। ਨਾਲ ਸ਼ਿਫੋਨ ਦਾ ਦੁਪੱਟਾ ਆ ਤੇ ਇਸ ਤਰ੍ਹਾਂ ਬਾਂਧਨੀ ਸਟਾਈਲ ਦੁਪੱਟਾ ਹੋਏਗਾ। ਬਹੁਤ ਸੋਹਣਾ ਜਿਹੜਾ ਉਹ ਪ੍ਰਿੰਟ ਆ, ਚੈੱਕ ਕਰਦੇ ਜਾਣਾ ਆ ਤੁਸੀਂ। ਕਲਰ ਸਾਰੇ ਹੀ ਇੱਕ ਦੂਜੇ ਤੋਂ ਵੱਧ ਸੋਹਣੇ ਆ। ਅਗਲਾ ਕਲਰ ਬਹੁਤ ਹੀ ਪਿਆਰਾ, ਇਹ ਵਾਇਲਟ ਸ਼ੇਡ ਆਏਗੀ, ਠੀਕ ਹੈ। ਜਿਸ ਤਰ੍ਹਾਂ ਇਹ ਵਾਲਾ ਪਰਪਲ ਸ਼ੇਡ ਸੀਗੀ, ਇਸ ਤੋਂ ਡਾਰਕ ਹੋਏਗਾ ਥੋੜਾ, ਵਾਇਲਟ ਸ਼ੇਡ ਦੇ ਵਿੱਚ ਹੋਏਗਾ। ਪ੍ਰਿੰਟਿੰਗ ਉੱਪਰ ਕਿੰਨੀ ਸੋਹਣੀ ਇੱਕਦਮ ਇਨਹੈਂਸ ਹੁੰਦੀ ਪਈ ਆ ਪ੍ਰਿੰਟਿੰਗ, ਚੈੱਕ ਕਰਦੇ ਜਾਓ ਤੁਸੀਂ, ਠੀਕ ਹੈ। ਲੀਵਸ ਵਾਲੀ ਪ੍ਰਿੰਟਿੰਗ ਆਏਗੀ ਤੇ ਇਹ ਆਏਗਾ ਬਾਟਮ, ਠੀਕ ਹੈ। ਬਾਟਮ ਦੀ ਵੀ ਪ੍ਰਿੰਟਿੰਗ ਇੱਕਦਮ ਵਧੀਆ ਆ, ਠੀਕ ਹੈ ਜੀ। ਪੂਰਾ ਵਧੀਆ ਲੁੱਕ ਦਾ ਸੂਟ ਆ ਤੇ ਰੇਟ ਹੋਏਗਾ ਸਿਰਫ ਤਿੰਨ ਸੌ ਪਚਾਨਵੇਂ। ਤੁਹਾਨੂੰ ਐਕਸਟਰਾ ਸ਼ਿਪਿੰਗ ਚਾਰजेस ਦੀ ਵੀ ਕੋਈ ਵੀ ਜਿਹੜੀ ਉਹ ਟੈਨਸ਼ਨ ਨਹੀਂ ਹੋਏਗੀ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ, ਠੀਕ ਹੈ ਜੀ। ਨਾਲ ਇਵੇਂ ਆਏਗਾ ਦੁਪੱਟਾ।
ਅਗਲਾ ਕਲਰ ਬਹੁਤ ਪਿਆਰਾ, ਰੈੱਡ ਸ਼ੇਡ ਹੋਏਗੀ ਅਗਲੀ, ਠੀਕ ਹੈ ਜੀ। ਦੇਖੋ, ਰੈੱਡ ਸ਼ੇਡ ਆ, ਬਾਰਡਰ ਲਾਈਨ ਬਹੁਤ ਸੋਹਣੀ ਬਣੀ ਆ, ਨੈਕ ਲਾਈਨ ਬਹੁਤ ਸੋਹਣੀ ਬਣੀ ਆ, ਬਟਨਿੰਗ ਹੋਈ ਆ, ਵਿੱਚ ਬਟਨ ਲੱਗੇ ਨੇ ਤੇ ਨਾਲ ਇਸ ਤਰ੍ਹਾਂ ਲੈਸ ਦੀ ਫਿਨਿਸ਼ਿੰਗ ਆਏਗੀ। ਇਸ ਦਾ ਬਾਟਮ ਵੀ ਬਹੁਤ ਹੀ ਸੋਹਣਾ ਹੈ, ਠੀਕ ਹੈ। ਰੈੱਡ ਕਲਰ ਇਸ ਤਰ੍ਹਾਂ ਆਏਗਾ ਬਾਟਮ, ਚੈੱਕ ਕਰੋ ਤੁਸੀਂ, ਠੀਕ ਹੈ। ਲਾਈਨਸ ਵਾਲਾ ਆਏਗਾ ਬਾਟਮ, ਨਾਲ ਅੰਬੀਆਂ ਦਾ ਪ੍ਰਿੰਟ ਆ, ਜਿਗ ਜੈਗ ਫਲਾਵਰਿੰਗ ਹੋਈ ਆ। ਕਲਰ ਦੇਖ ਲਓ ਤੁਸੀਂ, ਚੈੱਕ ਕਰੋ, ਬਹੁਤ ਹੀ ਸੋਹਣਾ ਕਲਰ ਆ। ਸਾਰਿਆਂ ਦਾ ਕਲਰ ਜਿਸ ਤਰ੍ਹਾਂ ਵਾਈਟ ਦੇ ਨਾਲ ਕੰਬੀਨੇਸ਼ਨ ਆਏਗਾ, ਜਿਵੇਂ ਇਹ ਰੈੱਡ ਦੇ ਨਾਲ ਵਾਈਟ ਆ, ਵਾਇਲਟ ਨਾਲ ਵਾਈਟ ਆ, ਠੀਕ ਹੈ। ਬਹੁਤ ਸੋਹਣਾ ਕਲਰ ਆ। ਨਾਲ ਦੁਪੱਟਾ ਆਏਗਾ, ਬਾਂਦਨੀ ਸਟਾਈਲ ਦੁਪੱਟਾ ਆ, ਬਹੁਤ ਹੀ ਪਿਆਰਾ ਦੁਪੱਟਾ ਆ। ਇਹ ਆਏਗਾ ਬਾਂਦਨੀ ਸਟਾਈਲ ਵਾਲਾ, ਇੱਕਦਮ ਖੁੱਲਾ ਡੁੱਲਾ ਦੁਪੱਟਾ ਆਏਗਾ, ਕੋਈ ਸਟਾਲ ਟਾਈਪ ਨਹੀਂ ਆਏਗਾ, ਪੂਰੀ ਵਿਡਥ ਲੈਂਥ ਆਏਗੀ ਦੁਪੱਟੇ ਦੀ ਤੇ ਦੁਪੱਟੇ ਦੇ ਵਿੱਚ ਵੀ ਵਾਈਟ ਕਲਰ ਦੀ ਜਿਹੜੀ ਆ ਉਹ ਆਏਗੀ ਟਾਈ ਐਂਡ ਡਾਈ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਅੱਜ ਦੀ ਕਲੈਕਸ਼ਨ ਕਿਵੇਂ ਦੀ ਲੱਗੀ ਹੈ, ਕਮੈਂਟ ਕਰਕੇ ਜਰੂਰ ਦੱਸਿਓ, ਠੀਕ ਹੈ ਜੀ। ਜਿਹੜੀਆਂ ਭੈਣਾਂ ਨੂੰ ਸੂਟ ਪਸੰਦ ਆਉਂਦਾ ਹੈ, ਤੁਸੀਂ ਆਰਡਰ ਪਲੇਸ ਕਰਨਾ ਹੈ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਹੋ। ਪੇਮੈਂਟ ਤੁਹਾਨੂੰ ਪਹਿਲੇ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਪਿਆਰਾ ਪਿਆਰਾ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।